ਦੀ ਵੱਡੀ ਖਬਰ ਆ ਰਹੀ ਹੈ, ਬਿਗ ਬ੍ਰੇਕਿੰਗ ਹੈ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਨੂੰ ਲੰਬੀ ਛੁੱਟੀ ਤੇ ਭੇਜਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਬਿਗ ਬ੍ਰੇਕਿੰਗ ਆ ਰਹੀ ਹੈ, ਅੰਮ੍ਰਿਤਸਰ ਤੋਂ ਖਬਰ ਹੈ, ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਖਬਰ ਹੈ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਨੂੰ ਲੰਬੀ ਛੁੱਟੀ ਤੇ ਭੇਜਿਆ ਗਿਆ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ, ਟੀਵੀ ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗਿਆਨੀ ਰਘਬੀਰ ਸਿੰਘ ਨੇ ਜਿਨ੍ਹਾਂ ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਪਰਮਵੀਰ ਔਲਖ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਪਰਮਵੀਰ, ਕੀ ਜਾਣਕਾਰੀ ਹੈ, ਕਿਸ ਵਜ੍ਹਾ ਦੇ ਨਾਲ ਲਾਂਭੇ ਕੀਤਾ ਗਿਆ ਹੈ, ਕੀ ਅਪਡੇਟ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ?
ਦੇਖੋ ਗਗਨ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜਿਹੜੀ ਅਸੀਂ ਜ਼ੀ ਮੀਡੀਆ ਤੇ ਨਸ਼ਰ ਕਰ ਰਹੇ ਹਾਂ, ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ ਖਬਰ ਹੈ। ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ, ਜਿਹੜੀ ਡਿਊਟੀ ਕਰ ਰਹੇ ਸੀਗੇ ਗ੍ਰੰਥੀ ਵਜੋਂ, ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਹੈ। ਕਈ ਮਹੀਨਿਆਂ ਵਾਸਤੇ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਹੈ। ਚਿੰਤਾ ਦੀ ਗੱਲ ਇਹ ਹੈ, ਸਿਆਸੀ ਪੰਥਕ ਹਲਕਿਆਂ ਦੇ ਵਿੱਚ ਚਰਚਾ ਇਸ ਕਰਕੇ ਛਿੜ ਗਈ ਹੈ, 350 ਸਾਲਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਗਗਨ, ਇਸ ਮੌਕੇ ਦੇ ਉੱਤੇ ਆ ਕੇ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਨੂੰ ਜ਼ਬਰੀ ਛੁੱਟੀ ਤੇ ਭੇਜਿਆ ਗਿਆ ਹੈ। ਜੋ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ, 4 ਮਹੀਨਿਆਂ ਦੇ ਵੱਧ ਤੋਂ ਸਮੇਂ ਦੀ ਛੁੱਟੀ ਤੇ ਭੇਜ ਦਿੱਤਾ ਹੈ। ਅਕਸਰ ਹੀ ਹਫਤਾ 10 ਦਿਨ ਦੀ ਛੁੱਟੀ ਤੇ ਉਹ ਜਾਂਦੇ ਸੀਗੇ, ਯੂਕੇ ਜਾਂਦੇ ਸੀਗੇ, ਵਿਦੇਸ਼ਾਂ 'ਚ ਜਾਂਦੇ ਸੀਗੇ ਪ੍ਰਚਾਰ ਕਰਨ, ਪਰ ਇਸ ਵਾਰ ਉਹਨਾਂ ਨੂੰ 4 ਮਹੀਨੇ ਤੋਂ ਵੱਧ ਦੀ ਛੁੱਟੀ ਤੇ ਭੇਜ ਦਿੱਤਾ ਹੈ। ਸਾਡੇ ਤੱਕ ਇੱਥੋਂ ਤੱਕ ਇਨਫੋਰਮੇਸ਼ਨ ਪਹੁੰਚੀ ਹੈ ਕਿ ਉਹਨਾਂ ਨੂੰ ਜ਼ਬਰੀ ਛੁੱਟੀ ਦਿੱਤੀ ਗਈ ਹੈ।
ਪਰਮ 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 ਪਰਮ, 4 ਮਹੀਨੇ ਦੀ 4 ਮਹੀਨੇ ਦੀ ਲੰਬੀ ਛੁੱਟੀ, ਲੇਕਿਨ ਜ਼ਬਰੀ, ਇਸ ਚੀਜ਼ ਨੂੰ ਕੋਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਜ਼ਬਰੀ ਲੰਬੀ ਛੁੱਟੀ ਤੇ ਭੇਜਿਆ ਗਿਆ ਹੈ।
ਜੀ
ਜ਼ਬਰੀ ਕਿਉਂ, ਵਜ੍ਹਾ ਕੀ ਹੈ, ਇਹ ਫੈਸਲਾ ਕਿਉਂ ਲਿਆ ਗਿਆ?
ਗਗਨ, ਦੋ ਚੀਜ਼ਾਂ ਇਸ ਦੇ ਵਿੱਚ ਗਗਨ, ਦੋ ਚੀਜ਼ਾਂ ਇਸ ਦੇ ਵਿੱਚ ਸਾਨੂੰ ਨਹੀਂ ਭੁੱਲਣਾ ਚਾਹੀਦਾ ਕਿ 2 ਦਸੰਬਰ ਦਾ ਜਿਹੜਾ ਫੈਸਲਾ ਸੀਗਾ, ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਇਆ ਗਿਆ, ਗਿਆਨੀ ਰਘਬੀਰ ਸਿੰਘ ਹੋਰਾਂ ਨੇ ਸੁਣਾਇਆ ਸੀਗਾ, ਉਸ ਤੋਂ ਬਾਅਦ ਇਹਨਾਂ ਨੂੰ ਡਿਊਟੀ ਤੋਂ ਲਾਂਭੇ ਕਰਨ ਦੀਆਂ ਕਈ ਵਾਰ ਚਰਚਾਵਾਂ ਹੋਈਆਂ ਗਗਨ। ਕਈ ਵਾਰ ਮੀਡੀਆ ਦੇ ਅੱਗੇ ਆ ਕੇ ਵੀ ਉਹਨਾਂ ਨੇ ਇਹ ਗੱਲ ਕਹੀ ਕਿ ਸਿੱਧੇ ਤੌਰ ਦੇ ਉੱਤੇ ਇਹ ਗੱਲ ਮੀਡੀਆ ਵੱਲੋਂ ਜਦੋਂ ਪੁੱਛੀ ਗਈ, ਉਹਨਾਂ ਨੇ ਕਿਹਾ ਕਿ ਮੇਰਾ ਬੈਗ ਤਿਆਰ ਹੈ। ਇਹ ਕਈ ਵਾਰ ਗੱਲਾਂ ਸਾਹਮਣੇ ਆਈਆਂ, ਉਹਨਾਂ ਨੂੰ ਜਥੇਦਾਰੀ ਤੋਂ ਲਾਂਭੇ ਕੀਤਾ ਗਿਆ। ਉਸ ਤੋਂ ਬਾਅਦ ਦੀ ਜੇਕਰ ਅਸੀਂ ਗੱਲ ਕਰੀਏ, ਹੁਣ ਉਹਨਾਂ ਨੂੰ ਮੁੱਖ ਗ੍ਰੰਥੀ ਸੀਗੇ ਸ੍ਰੀ ਦਰਬਾਰ ਸਾਹਿਬ ਦੇ, ਉਹਨਾਂ ਦੀ ਥਾਂ ਤੇ ਗਿਆਨੀ ਅਮਰਜੀਤ ਸਿੰਘ ਨੂੰ ਗ੍ਰੰਥੀ ਜਿਹੜਾ ਹੈ ਉਹ ਲਗਾ ਦਿੱਤਾ ਗਿਆ ਹੈ, ਮੁੱਖ ਗ੍ਰੰਥੀ ਲਗਾ ਦਿੱਤਾ ਗਿਆ ਹੈ। ਸੇਵਾਵਾਂ ਜਿਹੜੀਆਂ ਨੇ ਉਹ ਗਿਆਨੀ ਅਮਰਜੀਤ ਸਿੰਘ ਜੀ ਹੁਣ ਨਿਭਾਉਣਗੇ। ਪਰ ਦੂਜੇ ਪਾਸੇ ਗਗਨ, ਇੰਪੋਰਟੈਂਟ ਸਮਾਂ ਚੱਲ ਰਿਹਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਇਸ ਮੌਕੇ ਦੇ ਉੱਤੇ ਆ ਕੇ ਗਿਆਨੀ ਰਘਬੀਰ ਸਿੰਘ ਜਾਂ ਕਿਸੇ ਵੀ ਹੈੱਡ ਗ੍ਰੰਥੀ, ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਲਾਂਭੇ ਕਰਨਾ, ਉਸ ਨੂੰ ਲੰਬੀ ਛੁੱਟੀ ਤੇ ਭੇਜ ਦੇਣਾ, ਇਹ ਲਗਾਤਾਰ ਚਰਚਾਵਾਂ ਸੀਗੀਆਂ ਕਿ ਉਹਨਾਂ ਨੂੰ ਲਾਂਭੇ ਕੀਤਾ ਜਾ ਸਕਦਾ ਹੈ। ਦੂਜੀ ਗੱਲ, ਤੁਸੀਂ ਦੇਖਿਆ ਹੋਵੇਗਾ ਇੱਕ ਵਾਰ ਹਾਈ ਕੋਰਟ ਦਾ ਵੀ ਰੁਖ ਕੀਤਾ ਸੀਗਾ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਪਣੀ ਡਿਊਟੀ ਨੂੰ ਲੈ ਕੇ ਕਿ ਇਹ ਮੈਨੂੰ ਲਾਂਭੇ ਕਰ ਸਕਦੇ ਨੇ, ਸਾਨੂੰ ਪਾਸੇ ਕਰ ਸਕਦੇ ਨੇ। ਉਸ ਤੋਂ ਬਾਅਦ ਉਹ ਕੇਸ ਜਿਹੜਾ ਸੀਗਾ ਵਾਪਸ ਲੈ ਲਿਆ ਗਿਆ ਸੀਗਾ ਗਗਨ, ਉਹ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਸੀਗਾ। ਦੂਜੀ ਅਸੀਂ ਗੱਲ ਕਰ ਲਈਏ ਅੱਜ ਦੀ, 27 ਨਵੰਬਰ ਨੂੰ ਗਗਨ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ। ਇੱਕ ਅਗਲੀ ਅਪਡੇਟ ਮੈਂ ਦੇ ਦਿਆਂ, ਜਿਸ ਦੇ ਵਿੱਚ ਸਾਡੇ ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਗਿਆਨੀ ਰਘਬੀਰ ਸਿੰਘ ਦੀਆਂ ਸੇਵਾਵਾਂ ਤੁਰੰਤ ਮੁਕੰਮਲ ਤੌਰ ਦੇ ਉੱਤੇ ਖਤਮ ਕੀਤੀਆਂ ਜਾ ਸਕਦੀਆਂ ਨੇ। ਸਾਡੇ ਤੱਕ ਇਹ ਵੀ ਇਨਫੋਰਮੇਸ਼ਨ ਪਹੁੰਚੀ ਹੈ। ਸੋ ਹੋ ਸਕਦਾ ਹੈ ਕਿ ਜ਼ੀ ਮੀਡੀਆ ਤੇ ਖਬਰ ਚੱਲਣ ਤੋਂ ਬਾਅਦ ਇਸ ਨੂੰ ਥੋੜਾ ਲਮਕਾ ਦਿੱਤਾ ਜਾਵੇ, ਪਰ ਸਾਡੇ ਤੱਕ ਜੋ ਜਾਣਕਾਰੀ ਪਹੁੰਚੀ ਹੈ ਕਿ 27 ਨਵੰਬਰ ਨੂੰ ਜਿਹੜੀ ਅੰਤਰਿਮ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਉਸ ਦੇ ਵਿੱਚ ਸੇਵਾਵਾਂ ਜਿਹੜੀਆਂ ਨੇ ਉਹ ਖਤਮ ਵੀ ਕੀਤੀਆਂ ਜਾ ਸਕਦੀਆਂ ਨੇ। ਜਿਵੇਂ 4 ਮਹੀਨਿਆਂ ਦੀ ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ, ਇੱਥੋਂ ਇਹ ਗੱਲ ਸਾਫ਼ ਹੋ ਰਹੀ ਹੈ ਗਗਨ, ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਬਕਾ ਵਜ਼ੀਰ ਸੀਗੇ, ਉਹਨਾਂ ਨੂੰ ਜਦੋਂ ਸਜ਼ਾ ਸੁਣਾਈ ਗਈ ਸੀਗੀ, ਗੱਲ ਉਸ ਤੋਂ ਬਾਅਦ ਬਾਹਰ ਆਉਣੀ ਸ਼ੁਰੂ ਹੋ ਗਈ ਸੀਗੀ ਗਗਨ। ਪਹਿਲੋਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰ ਲਈਏ, ਉਹਨਾਂ ਨੂੰ ਲਾਂਭੇ ਕੀਤਾ ਗਿਆ, ਜਥੇਦਾਰੀ ਤੋਂ ਲਾਂਭੇ ਕੀਤਾ ਗਿਆ। ਉਸ ਤੋਂ ਬਾਅਦ ਰਘਬੀਰ ਸਿੰਘ, ਉਸ ਤੋਂ ਬਾਅਦ ਸੁਲਤਾਨ ਸਿੰਘ। ਤੁਸੀਂ ਦੇਖੋ ਕਿ ਉਹਨਾਂ ਨੂੰ ਚੱਕ ਕੇ ਕਿੱਥੇ ਜਿਹੜਾ ਹੈ ਉਹ ਡਿਊਟੀ ਤੇ ਲਗਾ ਦਿੱਤਾ ਹੈ। ਸੋ ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਸੋ ਇਹ ਤਿੰਨ ਜਥੇਦਾਰ ਸੀਗੇ, ਤਿੰਨਾਂ ਨੂੰ ਹੌਲੀ ਹੌਲੀ ਕਰਕੇ ਲਾਂਭੇ ਕਰ ਦਿੱਤਾ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਗੜਗੱਜ ਸਾਹਿਬ ਦੀ ਗੱਲ ਕਰ ਲਈਏ, ਉਹ ਕਾਰਜਕਾਰੀ ਜਥੇਦਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਗਗਨ ਹੋਰ ਵੀ ਵਿਕਟਾਂ ਡਾਊਨ ਹੋ ਸਕਦੀਆਂ ਨੇ। ਸਾਡੇ ਤੱਕ ਇਹੀ ਜਾਣਕਾਰੀ ਪਹੁੰਚੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਹੇਰ-ਫੇਰ ਹੋ ਸਕਦਾ ਹੈ। ਪਰ ਇਸ ਮੌਕੇ ਤੇ, ਸ਼ਹੀਦੀ ਦਿਹਾੜੇ ਮੌਕੇ ਤੇ ਐਡਾ ਵੱਡਾ ਸਮਾਗਮ ਚੱਲ ਰਿਹਾ ਹੋਏ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਸਮਾਗਮ ਕਰ ਰਹੀ ਹੋਏ, ਪੰਜਾਬ ਸਰਕਾਰ ਉੱਥੇ ਸਮਾਗਮ ਕਰ ਰਹੀ ਹੋਏ, ਪਰ ਉਸ ਮੌਕੇ ਦੇ ਉੱਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਨੂੰ 4 ਮਹੀਨਿਆਂ ਤੋਂ ਵੱਧ ਦੀ ਜ਼ਬਰੀ ਛੁੱਟੀ ਤੇ ਭੇਜ ਦੇਣਾ ਗਗਨ, ਇਸ ਨੇ ਸਾਰੇ ਹੀ ਪੰਥਕ ਹਲਕਿਆਂ ਦੇ ਵਿੱਚ ਚਰਚਾ ਛੇੜ ਦਿੱਤੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਗਗਨ ਅਸੀਂ ਹੋਰ ਅਪਡੇਟ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਪਰ 27 ਨਵੰਬਰ ਨੂੰ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਵੀ ਗਗਨ ਇੱਕ ਵੱਡਾ ਫੈਸਲਾ ਗਿਆਨੀ ਰਘਬੀਰ ਸਿੰਘ ਨੂੰ ਲੈ ਕੇ ਜਿਹੜਾ ਹੈ ਆ ਸਕਦਾ ਹੈ। ਮੁਕੰਮਲ ਤੌਰ ਤੇ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਜਾ ਸਕਦੀਆਂ ਨੇ। ਸਿਰਫ ਤੇ ਸਿਰਫ ਜੋ 2 ਦਸੰਬਰ ਦਾ ਫੈਸਲਾ ਸੀਗਾ, ਉਸ ਨੂੰ ਇਨ ਬਿਨ ਲਾਗੂ ਕਰਵਾਉਣ ਦੀ ਗੱਲ ਜੋ ਹੈ ਰਘਬੀਰ ਸਿੰਘ ਹੋਰੀ ਬੜੀ ਵਾਰ ਕਰ ਚੁੱਕੇ ਨੇ, ਮੀਡੀਆ ਦੇ ਅੱਗੇ ਕਰ ਚੁੱਕੇ ਨੇ, ਸੋ ਹਾਈ ਕੋਰਟ ਜਾ ਚੁੱਕੇ ਨੇ ਆਪਣੀਆਂ ਸੇਵਾਵਾਂ ਨੂੰ ਲੈ ਕੇ, ਆਪਣੀ ਡਿਊਟੀ ਨੂੰ ਲੈ ਕੇ। ਪਰ ਉਸ ਤੋਂ ਬਾਅਦ ਜਦੋਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਮਨਾ ਲੈਂਦੇ ਨੇ, ਕੇਸ ਵਾਪਸ ਲੈ ਲਿਆ ਜਾਂਦਾ ਹੈ। ਗਗਨ, ਤਰੀਕ ਨੇੜੇ ਹੁੰਦੀ ਹੈ। ਸੋ ਕੁੱਲ ਮਿਲਾ ਕੇ ਇਸ ਵੇਲੇ ਦੀ ਸਭ ਤੋਂ ਵੱਡੀ ਜ਼ੀ ਮੀਡੀਆ ਤੇ ਅਸੀਂ ਖਬਰ ਨਸ਼ਰ ਕਰ ਰਹੇ ਹਾਂ, ਜਿੱਥੇ ਕਿ ਗਿਆਨੀ ਰਘਬੀਰ ਸਿੰਘ ਦੀਆਂ ਸੇਵਾਵਾਂ ਪਿਛਲੀ 13 ਤਰੀਕ ਤੋਂ, ਗਗਨ ਇੱਕ ਹੋਰ ਅਪਡੇਟ, ਪਿਛਲੀ 13 ਤੋਂ, ਯਾਨੀ ਕਿ ਅੱਜ 21 ਤਰੀਕ ਹੋ ਚੱਲੀ ਹੈ, 13 ਤਰੀਕ ਤੋਂ, 14 ਤਰੀਕ ਤੋਂ ਇਹਨਾਂ ਨੂੰ ਲਾਂਭੇ ਕੀਤਾ ਹੋਇਆ ਹੈ। ਤੁਸੀਂ ਇਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੀ ਹਜ਼ੂਰੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ, ਇੱਕ ਹਫ਼ਤੇ ਤੋਂ ਨਹੀਂ ਦੇਖਿਆ ਹੋਵੇਗਾ, ਕਿਉਂਕਿ ਇਹਨਾਂ ਨੂੰ ਉਦੋਂ ਤੋਂ ਹੀ ਲਾਂਭੇ ਕਰ ਦਿੱਤਾ ਸੀਗਾ। ਸਾਡੇ ਤੱਕ ਇਨਫੋਰਮੇਸ਼ਨ ਸੀਗੀ, ਪਰ ਕਨਫਰਮੇਸ਼ਨ ਗਗਨ ਨਹੀਂ ਸੀ ਆ ਰਹੀ, ਪਰ ਕਨਫਰਮਡ ਹੋ ਚੁੱਕਾ ਹੈ। ਇਹਨਾਂ ਨੂੰ ਲੰਮੀ ਛੁੱਟੀ ਤੇ ਜ਼ਬਰੀ ਭੇਜ ਦਿੱਤਾ ਹੈ। ਛੋਟਾ ਜਿਹਾ ਮੂੰਹ ਅਸੀਂ ਜ਼ਰੂਰ ਹੋਇਆ ਦੇਖਿਆ, ਨਾ ਮਾਯੂਸ ਜ਼ਰੂਰ ਉਹਨਾਂ ਨੂੰ ਦੇਖਿਆ ਹੋਇਆ। ਜਿਹੜੀ ਉਹਨਾਂ ਦੀ ਤਸਵੀਰ ਬੀਤੇ ਦਿਨ ਦੀ ਸਾਈਕਲ ਯਾਤਰਾ ਆਈ ਸੀਗੀ, ਉਸ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ, ਉੱਥੇ ਉਹਨਾਂ ਨੇ YouTube channel ਬਾਰੇ ਵੀ ਗੱਲਬਾਤ ਕੀਤੀ, ਪਰ ਮਾਯੂਸ ਚਿਹਰਾ ਜ਼ਰੂਰ ਸੀਗਾ। ਸੋ ਸਿੱਧੇ ਤੌਰ ਦੇ ਉੱਤੇ ਇੱਕ ਵੱਡੀ ਅਪਡੇਟ ਲੈ ਕੇ ਅਸੀਂ ਹਾਜ਼ਰ ਹੋਏ ਸਾਂ, ਜਿੱਥੇ ਕਿ ਗਿਆਨੀ ਰਘਬੀਰ ਸਿੰਘ ਨੂੰ ਕਈ ਮਹੀਨਿਆਂ ਵਾਸਤੇ ਸ੍ਰੀ ਦਰਬਾਰ ਸਾਹਿਬ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਹੈ।
ਜ਼ਾਹਿਰ ਜੀ ਗੱਲ ਹੈ ਕਿ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਹਾਂ ਪਰਮ, ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇੱਕ ਵੱਡਾ ਬਿਆਨ ਜੋ ਹੈ ਦਿੱਤਾ ਸੀ ਕਿ ਅਕਾਲੀ ਦਲ ਦਾ ਟੋਲਾ ਜਥੇਦਾਰਾਂ ਨੂੰ ਬਦਲ ਕੇ 2 ਦਸੰਬਰ ਦੇ ਫੈਸਲੇ ਨੂੰ ਬਦਲ ਸਕਦਾ ਹੈ, ਕਿ ਉਸ ਲਿਹਾਜ਼ ਦੇ ਨਾਲ, ਉਸ ਦੇ ਨਾਲ ਜਾਂ ਲਿੰਕ ਕਰਕੇ ਇਸ ਨੂੰ ਦੇਖਿਆ ਜਾ ਸਕਦਾ ਇਸ ਕਾਰਵਾਈ ਨੂੰ?
ਬਿਲਕੁਲ ਗਗਨ, ਦੇਖੋ ਜਿਵੇਂ ਜਿਵੇਂ ਜਥੇਦਾਰ ਲਾਂਭੇ ਕੀਤੇ ਜਾ ਰਹੇ ਨੇ, ਤਿਵੇਂ ਤਿਵੇਂ ਜਿਹੜੇ 2 ਦਸੰਬਰ ਦੇ ਫੈਸਲੇ ਨੇ ਉਹਨਾਂ ਦੇ ਵਿੱਚ ਵੀ ਹੌਲੀ ਹੌਲੀ ਹੇਰ ਫੇਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ।
ਜੀ।
ਰਘਬੀਰ ਸਿੰਘ ਹੋਰਾਂ ਨੇ ਮੀਡੀਆ ਅੱਗੇ ਆ ਕੇ ਸਿੱਧੇ ਤੌਰ ਤੇ ਗੱਲ ਕਹੀ ਸੀਗੀ, ਜਦੋਂ ਭਰਤੀ ਹੋਈ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ, ਕਿ ਇਸ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਪਰ ਇਨ ਬਿਨ ਲਾਗੂ ਕੀ ਕਰਨਾ ਸੀਗਾ? ਜੇਕਰ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰਦੇ ਹੋ, ਉਹ ਤਾਂ ਖੁਦ 5 ਮੈਂਬਰੀ ਤੋਂ ਭਰਤੀ ਕਰਵਾ ਕੇ ਖੁਦ ਪ੍ਰਧਾਨ ਬਣ ਕੇ ਪੁਨਰ ਸੁਰਜੀਤ ਦੇ ਉਹ ਖੁਦ ਪ੍ਰਧਾਨ ਬਣ ਗਏ। ਉਹਨਾਂ ਦੀ ਕੀ ਮਨਸ਼ਾ ਸੀਗੀ ਉਹ ਸਾਰਾ ਜੱਗ ਜਾਣਦਾ ਹੈ ਕਿ ਉਹਨਾਂ ਦੀ ਪ੍ਰਧਾਨਗੀ ਦੀ ਮਨਸ਼ਾ ਸੀਗੀ, ਕਾਹਦੀ ਮਨਸ਼ਾ ਸੀਗੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਾ ਚਾਹੁੰਦੇ ਸੀਗੇ। ਪਰ ਦੂਜੇ ਪਾਸੇ ਅਸੀਂ ਰਘਬੀਰ ਸਿੰਘ ਹੋਰਾਂ ਦੀ ਗੱਲ ਕਰ ਰਹੇ ਹਾਂ, ਹੈੱਡ ਗ੍ਰੰਥੀ ਹੋਣ ਦੇ ਬਾਵਜੂਦ ਪਹਿਲਾਂ ਉਹ ਜਥੇਦਾਰ ਸੀਗੇ, ਫਿਰ ਉਹ ਹੈੱਡ ਗ੍ਰੰਥੀ ਰਹੇ, ਹੈੱਡ ਗ੍ਰੰਥੀ ਵਜੋਂ ਸੇਵਾਵਾਂ ਨਿਭਾ ਰਹੇ ਸੀਗੇ।
ਤੱਥ ਇਹ ਵੀ ਦਿੱਤੇ ਜਾ ਰਹੇ ਨੇ ਕਿ ਉਹ 4 ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਗਗਨ ਲਾਂਭੇ ਕੀਤਾ ਜਾ ਸਕਦਾ ਹੈ। ਗਿਆਨੀ ਅਮਰਜੀਤ ਸਿੰਘ ਜਿਹੜੇ ਨੇ, ਉਹਨਾਂ ਨੂੰ ਸੇਵਾਵਾਂ ਦੇ ਦਿੱਤੀਆਂ ਗਈਆਂ ਨੇ। ਉਹ ਇਸ ਮੌਕੇ ਦੇ ਉੱਤੇ ਮੁੱਖ ਗ੍ਰੰਥੀ ਵਜੋਂ, ਹੈੱਡ ਗ੍ਰੰਥੀ ਵਜੋਂ ਸ੍ਰੀ ਦਰਬਾਰ ਸਾਹਿਬ ਦੇ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਰਹੇ ਨੇ। ਗਗਨ, ਆਉਣ ਵਾਲੇ ਸਮੇਂ ਦੇ ਵਿੱਚ 27 ਨਵੰਬਰ ਨੂੰ ਅੰਤਰਿਮ ਕਮੇਟੀ ਦੀ ਜਿਹੜੀ ਬੈਠਕ ਹੋਣੀ ਹੈ, ਉਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੁਝ ਸਖਤ ਫੈਸਲੇ ਗਗਨ ਆ ਸਕਦੇ ਨੇ ਜੀ।
ਹਾਂ, ਬਿਲਕੁਲ ਜ਼ਾਹਿਰ ਜੀ ਗੱਲ ਹੈ, ਹੋਰ ਕਿਸ ਕਿਸ ਤੇ ਤਲਵਾਰ ਜੋ ਲਟਕੀ ਹੋਈ ਹੈ। ਮੈਂ ਆਉਂਗੀ ਤੁਹਾਡੇ ਕੋਲ ਵਾਪਸ, ਇੱਕ ਵਾਰ ਅਪਡੇਟ ਦੇ ਦਈਏ ਜੋ ਦਰਸ਼ਕ ਇਸ ਵੇਲੇ ਸਾਡੇ ਨਾਲ ਜੁੜੇ ਨੇ। Zee Punjab Haryana Himachal ਤੇ ਸਭ ਤੋਂ ਪਹਿਲਾਂ ਖਬਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਖਬਰ ਹੈ, ਜਿੱਥੇ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਨੂੰ ਲੰਬੀ ਛੁੱਟੀ ਤੇ ਭੇਜ ਦਿੱਤਾ ਗਿਆ। ਸ਼੍ਰੀ ਦਰਬਾਰ ਸਾਹਿਬ ਦੇ ਨਾਲ ਜੁੜੀ ਇਸ ਵੇਲੇ ਦੀ ਜ਼ੀ ਮੀਡੀਆ ਤੇ ਸਭ ਤੋਂ ਵੱਡੀ ਖਬਰ ਹੈ। ਸਭ ਤੋਂ ਪਹਿਲਾਂ Zee Punjab Haryana Himachal ਤੇ ਖਬਰ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਡਿਊਟੀ ਤੋਂ ਲਾਂਭੇ ਕਰ ਦਿੱਤਾ ਗਿਆ। ਉਹਨਾਂ ਦੀਆਂ ਸੇਵਾਵਾਂ ਤੋਂ ਉਹਨਾਂ ਨੂੰ ਪਾਸੇ ਕਰ ਦਿੱਤਾ ਗਿਆ। ਗਿਆਨੀ ਰਘਬੀਰ ਸਿੰਘ ਨੂੰ ਲੰਬੀ ਛੁੱਟੀ ਤੇ ਭੇਜਿਆ ਗਿਆ ਔਰ ਇਸ ਦੇ ਵਿੱਚ ਇੱਕ ਖਾਸ ਸ਼ਬਦ ਜੁੜ ਰਿਹਾ, ਜ਼ਬਰੀ ਜ਼ਬਰੀ ਕਾਰਵਾਈ ਕੀਤੀ ਗਈ ਹੈ। ਗਿਆਨੀ ਰਘਬੀਰ ਸਿੰਘ ਦੀ ਥਾਂ ਤੇ ਗਿਆਨੀ ਅਮਰਜੀਤ ਸਿੰਘ ਸ਼੍ਰੀ ਦਰਬਾਰ ਸਾਹਿਬ ਦੇ ਹੁਣ ਮੁੱਖ ਗ੍ਰੰਥੀ ਵਜੋਂ ਸੇਵਾਵਾਂ ਨਿਭਾਉਣਗੇ ਔਰ ਜਾਣਕਾਰੀ ਇਹ ਵੀ ਕਿ ਉਹਨਾਂ ਨੂੰ ਜ਼ਬਰੀ ਲੰਬੀ ਛੁੱਟੀ ਤੇ ਭੇਜਿਆ ਗਿਆ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਜੋ ਸਾਡੇ ਸਹਿਯੋਗੀ ਪਰਮ ਵੀ ਸਾਨੂੰ ਦੱਸ ਰਹੇ ਨੇ ਕਿ 350 ਸਾਲਾ ਸ਼ਤਾਬਦੀ ਦਿਹਾੜੇ ਦੇ ਮੌਕੇ ਤੇ ਸ਼੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਦਾ ਲੰਬੀ ਛੁੱਟੀ ਤੇ ਜਾਣਾ ਪੰਥਕ ਹਲਕਿਆਂ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਉਹਨਾਂ ਨੂੰ ਜ਼ਬਰੀ ਲੰਬੀ ਛੁੱਟੀ ਤੇ ਭੇਜਿਆ ਜੋ ਗਿਆ ਹੈ। 27 ਨਵੰਬਰ ਨੂੰ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਦੇ ਬਾਰੇ ਫੈਸਲਾ ਆ ਸਕਦਾ ਹੈ, ਕੋਈ ਵੱਡਾ ਫੈਸਲਾ। ਤਾਂ ਉਹਨਾਂ ਦੀਆਂ ਸੇਵਾਵਾਂ ਜੋ ਨੇ ਉਹ ਰੱਦ ਕੀਤੀਆਂ ਜਾ ਸਕਦੀਆਂ ਨੇ, ਖਤਮ ਕੀਤੀਆਂ ਜਾ ਸਕਦੀਆਂ ਨੇ। ਇਸ ਤਰ੍ਹਾਂ ਦੇ ਕਿਆਸ ਰਾਈਆਂ ਜੋ ਪਹਿਲਾਂ ਤੋਂ ਹੀ ਲੱਗ ਰਹੀਆਂ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹਿੰਦੇ ਹੋਏ 2 ਦਸੰਬਰ ਵਾਲੇ ਸੁਣਾਏ ਗਏ ਫੈਸਲੇ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆ ਗਏ ਸੀ ਗਿਆਨੀ ਰਘਬੀਰ ਸਿੰਘ।